ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਅੱਜ ਜਿਹੜੀ ਅਸੀਂ ਵੀਡੀਓ ਦੇ ਵਿੱਚ ਡਿਸਕਸ ਕਰਨ ਜਾਣ ਵਾਲੇ ਹਾਂ, ਉਹ ਟੌਪਿਕ ਹੈ ਜੀ ਡੇਅਰੀ ਫਾਰਮਿੰਗ ਦੇ ਉੱਪਰ ਜੋ ਸਬਸਿਡੀ ਸਕੀਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਤੇ ਉਹਦੇ ਵਿੱਚ ਕੀ ਕੀ ਸਬਸਿਡੀ ਮਿਲਦੀ ਹੈ, ਕਿਵੇਂ ਮਿਲਦੀ ਹੈ, ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਫਿਲਹਾਲ ਆਪਾਂ ਦੱਸਾਂਗੇ ਵੀ ਕੀ ਸਬਸਿਡੀ ਹੈ, ਕਿਵੇਂ ਸਬਸਿਡੀ ਮਿਲੇਗੀ, ਕਿਵੇਂ ਅਵੇਲ ਕਰ ਸਕਦੇ ਹੋ। ਉਹ ਅਸੀਂ ਇੱਕ ਅਲੱਗ ਵੀਡੀਓ 'ਚ ਲੈ ਕੇ ਆਵਾਂਗੇ, ਕਿਉਂਕਿ ਉਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਵੇਗੀ, ਪੂਰਾ ਪ੍ਰੋਸੈਸ ਦੱਸਣਾ ਪਵੇਗਾ ਉਹਦੇ ਵਿੱਚ। ਫਿਲਹਾਲ ਜੋ ਆਪਣਾ ਡੇਅਰੀ ਵਿਭਾਗ ਵੱਲੋਂ ਇੱਕ ਸਬਸਿਡੀ ਸਕੀਮ ਚੱਲੀ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੇ, ਕਿਉਂਕਿ ਬਹੁਤੇ ਕਿਸਾਨ ਵੀਰ ਜੋ ਸਹਾਇਕ ਧੰਦੇ ਨੇ, ਉਹਦੇ ਵਿੱਚ ਡੇਅਰੀ ਫਾਰਮਿੰਗ ਕਰਦੇ ਨੇ ਅਤੇ ਡੇਅਰੀ ਫਾਰਮਿੰਗ ਤੋਂ ਚੰਗੀ ਇਨਕਮ ਲੈਂਦੇ ਨੇ, ਕਿਉਂਕਿ ਖੇਤੀਬਾੜੀ ਦੇ ਵਿੱਚ ਅਗਰ ਗੱਲ ਕਰੀਏ, ਐਕਟਿਵ ਦਿਨਾਂ ਤੋਂ ਇਲਾਵਾ ਅਸੀਂ ਜਦੋਂ ਨੋਰਮਲ ਦਿਨ ਹੁੰਦੇ ਨੇ, ਬਿਜਾਈ ਬਹਾਈ ਤੋਂ ਜਾਂ ਸਪਰੇਹਾਂ ਤੋਂ, ਖਾਦਾਂ ਤੋਂ ਬਿਨਾਂ, ਤਾਂ ਉਹਨਾਂ ਦੇ ਵਿੱਚ ਕਿਸਾਨ ਵੀਰ ਜ਼ਿਆਦਾਤਰ ਵਿਹਲੇ ਹੁੰਦੇ ਨੇ ਅਤੇ ਉਹ ਡੇਅਰੀ ਫਾਰਮਿੰਗ ਨੂੰ ਪ੍ਰੈਫਰ ਕਰਦੇ ਨੇ ਨਾਲ ਦੀ ਨਾਲ ਆਪਣਾ ਸਹਾਇਕ ਧੰਦੇ ਦੇ ਤੌਰ 'ਤੇ, ਅਤੇ ਇਨਕਮ ਨੂੰ ਡਬਲ ਤੋਂ ਟ੍ਰਿਪਲ ਕਰਨ ਦੇ ਵਿੱਚ ਡੇਅਰੀ ਫਾਰਮਿੰਗ ਬਹੁਤ ਜ਼ਿਆਦਾ ਸਹਿਯੋਗ ਕਰਦੀ ਹੈ। ਤਾਜ਼ਾ ਜੋ ਵੀ ਅਪਡੇਟ ਹੈ ਜੀ, ਤੁਹਾਡੇ ਕੋਲ ਤੱਕ ਲੈ ਕੇ ਆ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅਗਰ ਵੀਡੀਓ ਇਨਫੋਰਮੇਟਿਵ ਲੱਗਦੀ ਹੈ, ਜਾਣਕਾਰੀ ਭਰਪੂਰ ਲੱਗਦੀ ਹੈ, ਤਾਂ ਆਪਣੇ ਵਰਗੇ ਹੋਰ ਕਿਸਾਨ ਵੀਰਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਸਕੇ ਤੇ ਉਹ ਵੀ ਲਾਹੇਵੰਦ ਹੋ ਸਕਣ। ਕੋਸ਼ਿਸ਼ ਕਰਿਆ ਕਰੋ ਆਪਣਾ ਪਿੰਡ, ਜ਼ਿਲ੍ਹਾ ਜਾਂ ਸ਼ਹਿਰ ਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਤੇ ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡੇ ਕਿਸਾਨ ਵੀਰ ਸਾਨੂੰ ਕਿਸ ਏਰੀਆ ਤੋਂ ਸਾਨੂੰ ਦੇਖ ਰਹੇ ਨੇ। ਤੇ ਬਾਕੀ ਜੋ ਵੀ ਰਿਪੋਰਟ ਹੈ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਆ ਜੀ। ਅਗਲੀ ਰਿਪੋਰਟ ਦੇਖ ਲੈਂਦੇ ਆ ਜੀ ਕਿਵੇਂ ਦੀ ਹੈ। ਇਹਦੇ ਵਿੱਚ ਜਿਹੜੀ main scheme, beneficial schemes for dairy farming, ਇਹਨੂੰ ਪੰਜ ਕੈਟਾਗਰੀ ਵਿੱਚ ਵੰਡਿਆ ਗਿਆ ਜੀ। ਪਹਿਲੀ ਕੈਟਾਗਰੀ ਜਿਹੜੀ ਹੈ ਉਹ ਹੈਗਾ ਜੀ ਕੈਟਲ ਦੀ ਜਾਂ ਫਿਰ ਆਪਣੇ ਪਸ਼ੂਆਂ ਦੀ। ਉਹਦੇ ਵਿੱਚ ਹੈਗਾ ਜੀ ਕੰਪੋਨੈਂਟ ਕੀ ਹੈ, ਉਹ ਹੈਗਾ ਜੀ purchase of 2 to 20 mature animals, ਮਤਲਬ 2 ਤੋਂ ਲੈ ਕੇ 20 ਦੁਧਾਰੂ ਪਸ਼ੂ ਖਰੀਦਣ ਦੀ ਸਕੀਮ ਹੈ। ਮੈਕਸੀਮਮ ਕਾਸਟ ਪਰ ਯੂਨਿਟ, ਠੀਕ ਹੈ ਜੀ, ਉਹ ਹੈਗੀ 14 ਲੱਖ ਤੱਕ। ਉਸ ਤੋਂ ਇਲਾਵਾ ਜਿਹੜੀ ਸਬਸਿਡੀ ਹੈ, ਉਸ ਨੂੰ ਦੋ ਕੈਟਾਗਰੀ ਵਿੱਚ ਵੰਡਿਆ ਗਿਆ ਹੈ, ਜਨਰਲ, SC ਤੇ ST। General category ਦੇ ਵਿੱਚ 25% ਤੱਕ ਦੀ ਆਪਣੀ ਸਬਸਿਡੀ ਹੈ ਜੀ, ਤੇ ਜਾਂ ਫਿਰ ਮੈਕਸੀਮਮ 17,500। 25% ਮਤਲਬ ਇਹ ਗੱਲ ਹੁੰਦੀ ਹੈ, ਅਗਰ ਤੁਸੀਂ ਜ਼ਿਆਦਾ ਪੈਸੇ ਖਰਚਦੇ ਹੋ ਤੇ ਉਸ ਦਾ 25% ਜਿਹੜਾ ਉਹ 17,500 ਤੋਂ ਵੱਧ ਜਾਂਦਾ ਹੈ। ਮੰਨ ਲਓ 20,000 ਜਾਂ 25,000 ਬਣਦਾ ਹੈ, ਅਗਰ ਤੁਸੀਂ 1 ਲੱਖ ਤੱਕ ਜਾਂਦੇ ਹੋ ਤਾਂ ਉਸਦਾ 25% ਬਣ ਜਾਂਦਾ ਹੈ ਜੀ 25,000। ਪਰ ਇਹਦੇ ਵਿੱਚ ਇਸ ਨੂੰ ਕੈਪਿੰਗ ਕੀਤੀ ਗਈ ਹੈ, 17,500 ਤੱਕ ਮੈਕਸੀਮਮ ਤੁਹਾਨੂੰ ਸਬਸਿਡੀ ਮਿਲੇਗੀ ਅਗਰ ਤੁਸੀਂ ਕੋਈ ਵੀ ਦੁਧਾਰੂ ਪਸ਼ੂ ਖਰੀਦਦੇ ਹੋ, ਠੀਕ ਹੈ ਜੀ। SC ST ਦੇ ਵਿੱਚ ਇਹ ਜਿਹੜੀ ਰੇਸ਼ੋ ਹੈ ਜੀ 33% ਤੱਕ ਚਲ ਜਾਂਦੀ ਹੈ, ਜਿਹਦਾ ਰੇਟ ਕੀ 23,100 ਰੁਪਇਆ ਪਰ ਐਨੀਮਲ ਤੇ ਬਣ ਜਾਂਦਾ ਹੈ ਜੀ, ਠੀਕ ਹੈ। ਇਹਦੇ ਵਿੱਚ ਇੱਕ ਐਨੀਮਲ ਦਾ ਹੈ ਜੀ ਇਹ, ਇੱਕ ਗਾਂ ਜਾਂ ਮੱਝ ਅਗਰ ਤੁਸੀਂ ਲੈਂਦੇ ਹੋ, ਉਹਦੇ ਵਿੱਚ ਹੈ 17,500, ਠੀਕ ਹੈ ਜੀ। ਮਤਲਬ ਲੱਖ ਰੁਪਏ ਤੱਕ ਮੈਕਸੀਮਮ ਤੁਸੀਂ ਅਗਰ ਖਰੀਦਦੇ ਹੋ ਜੀ।
ਤੇ ਉਸ ਤੋਂ ਇਲਾਵਾ ਕਰ ਲਈਏ ਜੀ 2 ਨੰਬਰ ਤੇ ਕੈਟਲ ਸ਼ੈੱਡ। ਪਸ਼ੂ ਤੁਸੀਂ ਖਰੀਦ ਲਏ, ਉਹ ਤੋਂ ਬਾਅਦ ਕੈਟਲ ਸ਼ੈੱਡ ਜ਼ਰੂਰੀ ਹੁੰਦੀ ਹੈ। ਕੈਟਲ ਸ਼ੈੱਡ ਦੇ ਵਿੱਚ ਮੈਕਸੀਮਮ ਕਾਸਟ ਪਰ ਯੂਨਿਟ 4 ਲੱਖ ਤੋਂ 6 ਲੱਖ। ਇੱਕ ਜਿਹੜੀ 4 ਲੱਖ ਤੋਂ 6 ਲੱਖ ਦੇ ਵਿੱਚ ਜਿਹੜੀ ਆਪਣੀ ਸ਼ੈੱਡ ਪੈਂਦੀ ਹੈ ਮਿਨੀਮਮ, ਉਹਦੇ ਵਿੱਚ ਇਸ ਦਾ ਸਬਸਿਡੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਘੱਟ ਵੀ ਹੋ ਸਕਦੀ ਹੈ, ਇੱਦਾਂ ਦੀ ਗੱਲ ਨਹੀਂ, ਲੱਖ 2 ਲੱਖ ਵਾਲੀ ਵੀ ਤੁਸੀਂ ਸ਼ੈੱਡ ਤਿਆਰ ਕਰ ਸਕਦੇ ਹੋ। ਮੈਕਸੀਮਮ 4 ਤੋਂ 6 ਦੇ ਵਿੱਚ ਹੈ। ਬਾਕੀ ਉਹ ਡਿਪੈਂਡ ਕਰਦਾ ਹੈ ਤੁਸੀਂ ਕਿੰਨੇ ਪਸ਼ੂ ਰੱਖ ਰਹੇ ਹੋ, ਉਹ ਤੁਹਾਡੀ ਕਪੈਸਿਟੀ ਉਸ ਹਿਸਾਬ ਨਾਲ ਹੈ ਕਿ ਨਹੀਂ ਹੈ, ਉਹ ਵੀ ਡਿਪੈਂਡ ਕਰਦਾ। ਐਵੇਂ ਨਹੀਂ ਹੈ ਤੁਸੀਂ ਪਸ਼ੂ ਦੋ ਚਾਰ ਰੱਖੇ ਹੈ, ਤੁਸੀਂ ਜਿਹੜੀ ਸ਼ੈੱਡ ਦੀ ਕੋਸਟ ਬਣਾ ਰਹੇ ਹੋ 6 ਲੱਖ ਦੀ, ਬਾਅਦ ਵਿੱਚ ਤੁਸੀਂ ਉਸ ਸ਼ੈੱਡ ਨੂੰ ਕਿਸੇ ਹੋਰ ਪਰਪਸ ਵਿੱਚ ਯੂਜ਼ ਕਰਨਾ, ਇਹ ਵੀ ਨਹੀਂ। ਉਸ ਸ਼ੈੱਡ ਦਾ ਪ੍ਰੋਪਰ ਯੂਜ਼, ਯੂਟੀਲਾਈਜੇਸ਼ਨ ਤੁਹਾਡੀ ਡੇਅਰੀ ਫਾਰਮਿੰਗ ਵਾਸਤੇ ਹੋਣੀ ਚਾਹੀਦੀ ਹੈ। ਤੁਹਾਡੇ ਜਿੰਨੇ ਪਸ਼ੂ ਦੀ ਰਿਕੁਆਇਰਮੈਂਟ ਹੈ, ਉਨੇ ਦੀ ਅਗਰ ਸ਼ੈੱਡ ਹੈ, ਉਹ ਇੰਸਪੈਕਸ਼ਨ ਹੁੰਦੀ ਹੈ ਪ੍ਰੋਪਰ ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਸਬਸਿਡੀ ਮਿਲਦੀ ਹੈ ਜੀ। ਉਹਦੇ ਵਿੱਚ ਜਿਹੜੀ ਸਬਸਿਡੀ ਹੈ, ਫਿਰ ਉਹੀ ਜਨਰਲ ਕੋਟੇ ਵਾਸਤੇ 25% ਜਾਂ ਫਿਰ 1 ਲੱਖ ਤੋਂ 1.5 ਲੱਖ ਮੈਕਸੀਮਮ, ਬਾਕੀ ਤੁਸੀਂ ਖਰਚਾ ਖੁਦ ਕਰਨਾ ਹੁੰਦਾ ਹੈ ਜੀ। ਉਸ ਤੋਂ ਇਲਾਵਾ SC ST ਵਾਸਤੇ 25%, 1 ਲੱਖ ਤੋਂ 1.5 ਲੱਖ, ਉਹਦੇ ਵਿੱਚ ਵੀ ਮਿਨੀਮਮ ਮੈਕਸੀਮਮ 25% ਹੀ ਹੈ ਜੀ ਅਤੇ 1 ਲੱਖ ਤੋਂ 1.5 ਲੱਖ ਦਾ ਖਰਚਾ ਉਹਨਾਂ ਦਾ ਵੀ ਬਚ ਜਾਂਦਾ ਹੈ। ਸ਼ੈੱਡ ਦੇ ਵਿੱਚ ਬਰਾਬਰ ਸਬਸਿਡੀ ਹੈ ਜੀ। ਤੀਜੀ ਗੱਲ ਕਰ ਲਈਏ ਅਗਰ ਆਪਾਂ, ਤਾਂ ਤੀਜੇ ਨੰਬਰ 'ਤੇ ਆਉਂਦੇ ਨੇ ਸਿੰਗਲ ਰੋ ਫੋਡਰ ਹਾਰਵੈਸਟਰ। ਮਤਲਬ ਸਿੰਗਲ ਰੋ ਜਿਹੜੀ ਆਪਾਂ ਮੱਕੀ ਵੱਢਦੇ ਹਾਂ ਜੀ, ਉਹਦੇ ਵਿੱਚ ਇੱਕ ਸਿੰਗਲ ਰੋ ਦਾ ਹੁੰਦਾ ਹੈ। ਅਗਰ ਅਸੀਂ ਲਾਈਨਾਂ ਦੇ ਵਿੱਚ ਮੱਕੀ ਬੀਜਦੇ ਹਾਂ ਤਾਂ ਇੱਕ ਸਿੰਗਲ ਲਾਈਨ ਨੂੰ ਕੱਟਣ ਵਾਸਤੇ ਹਾਰਵੈਸਟਰ ਆਉਂਦਾ ਹੈ ਜੀ, ਜਿਹੜਾ ਟਰੈਕਟਰ ਦੇ ਨਾਲ ਚੱਲਦਾ ਹੈ ਅਤੇ ਉਹਦੀ ਵਿੱਚ ਮੈਕਸੀਮਮ ਪਰ ਕੋਸਟ 2.5 ਲੱਖ ਹੈ। 2.5 ਲੱਖ ਦੇ ਤੱਕ ਤੁਸੀਂ ਖਰੀਦ ਸਕਦੇ ਹੋ, ਠੀਕ ਹੈ। ਅਤੇ ਜਿਹੜੀ ਸਬਸਿਡੀ ਉਹਦੇ ਵਿੱਚ ਉਹ ਹੈਗੀ ਜੀ 50,000 ਜਨਰਲ ਕੋਟਾ ਅਤੇ SC ST ਵਾਸਤੇ 63,000। ਉਸ ਤੋਂ ਇਲਾਵਾ ਜੀ ਗੱਲ ਆਉਂਦੀ ਚੌਥੇ ਨੰਬਰ 'ਤੇ, ਤੁਸੀਂ ਪਸ਼ੂ ਵੀ ਖਰੀਦ ਲਏ, ਸ਼ੈੱਡ ਵੀ ਪਾ ਲਈ, ਚਾਰਾ ਵੱਢਣ ਵਾਲੀ ਮਸ਼ੀਨ ਵੀ ਖਰੀਦ ਲਈ ਅਤੇ ਹੁਣ ਤੁਹਾਡਾ ਕੰਮ ਆ ਗਿਆ ਮਿਲਕਿੰਗ ਦਾ। ਦੁੱਧ ਨੂੰ ਚੋਣ ਵਾਸਤੇ ਜਿਹੜੀ ਮਸ਼ੀਨਾਂ ਵਰਤੀ ਜਾਂਦੀ ਹੈ, milking machine double bucket, single bucket ਘੱਟ ਜ਼ਿਆਦਾ ਪਿੰਡ ਘਰਾਂ ਦੇ ਵਿੱਚ ਯੂਜ਼ ਹੁੰਦੀ ਹੈ। ਅਗਰ ਡੇਅਰੀ ਫਾਰਮਿੰਗ ਕਰ ਰਹੇ ਹੋ ਤੁਸੀਂ ਤਾਂ ਉੱਥੇ ਡਬਲ ਬਕਟ ਯੂਜ਼ ਹੁੰਦੀ ਹੈ ਤਾਂ ਕਿ ਜ਼ਿਆਦਾ ਦੁੱਧ ਇੱਕ ਟਾਈਮ 'ਤੇ ਕੱਢਿਆ ਜਾ ਸਕੇ। ਉਹਦੇ ਵਿੱਚ ਮੈਕਸੀਮਮ ਕੋਸਟ ਪਰ ਯੂਨਿਟ 48,732 ਰੁਪਏ ਰੱਖਿਆ ਗਿਆ ਹੈ ਜੀ, ਠੀਕ ਹੈ। ਅਤੇ ਉਹਦੀ ਜਿਹੜੀ ਸਬਸਿਡੀ ਹੈ ਉਹ 50% ਹੈ ਜੀ। ਉਹਦੇ ਵਿੱਚ ਤੁਹਾਨੂੰ 24,366 ਰੁਪਏ ਸਬਸਿਡੀ ਮਿਲੂਗੀ ਜਨਰਲ ਕੋਟੇ ਵਾਸਤੇ ਅਤੇ 50% ਹੀ SC ST ਵਾਸਤੇ ਹੈ ਅਤੇ ਉਹਦੇ ਵਿੱਚ ਵੀ ਤੁਹਾਨੂੰ ਜਿਹੜੀ ਸਬਸਿਡੀ ਹੈ 24,366 ਰੁਪਏ ਹੀ ਮਿਲੇਗੀ। ਗੱਲ ਕਰ ਲਈਏ ਅਗਰ ਆਖਰੀ ਟਾਈਮ ਦੇ ਉੱਪਰ, ਤਾਂ ਆਖਰੀ ਜਿਹੜੀ ਆਪਣੀ ਚੀਜ਼ ਹੈ ਜੀ ਉਹ ਹੈ 6 ਨੰਬਰ, ਸੌਰੀ, 5 ਨੰਬਰ 'ਤੇ automatic silage baler cum wrapper machine।
Automatic silage baler cum wrapper machine, ਇਹ ਡੇਅਰੀ ਫਾਰਮਿੰਗ ਦੇ ਵਿੱਚ ਜ਼ਿਆਦਾਤਰ ਯੂਜ਼ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਇੱਕ ਸੀਜ਼ਨ ਦੇ ਵਿੱਚ ਮੱਕੀ ਦਾ ਸਾਈਲੇਜ ਤਿਆਰ ਕਰਦੇ ਹਾਂ, ਮੱਕੀ ਦਾ ਅਚਾਰ ਤਿਆਰ ਕਰਦੇ ਹਾਂ, ਕਿਉਂਕਿ ਉਹ ਸਾਰਾ ਸਾਲ ਆਪਾਂ ਚਲਾਉਣਾ ਹੁੰਦਾ ਹੈ, ਫਿਰ ਉਹਨੂੰ ਬਣਾਉਣ ਵਾਸਤੇ ਅਤੇ ਉਹਨੂੰ ਪੈਕਿੰਗ ਕਰਨ ਵਾਸਤੇ automatic silage baler cum wrapper machine ਵਰਤੀ ਜਾਂਦੀ ਹੈ। ਅਤੇ ਜਿਹਦੀ ਮੈਕਸੀਮਮ ਕੋਸਟ ਅਗਰ ਤੁਹਾਨੂੰ ਉਹ 14 ਲੱਖ ਰੁਪਏ ਤੱਕ ਦਾ ਮਿਲਦਾ ਹੈ, ਤਾਂ ਤੁਹਾਨੂੰ ਉਹਦੇ ਵਿੱਚ ਲਗਭਗ 40% ਸਬਸਿਡੀ ਜਨਰਲ ਕੋਟੇ ਵਿੱਚ ਅਤੇ 40% ਸਬਸਿਡੀ ਹੀ SC ST ਕੋਟੇ ਵਿੱਚ ਮਿਲੇਗੀ, 5.60 ਲੱਖ ਤੋਂ ਲੈ ਕੇ ਮੈਕਸੀਮਮ 5.60 ਲੱਖ ਤੱਕ। ਅਤੇ ਇਹ ਸੀ ਪੰਜ ਕੈਟਾਗਰੀਆਂ ਨੇ ਪਸ਼ੂ ਖਰੀਦਣ ਤੱਕ, ਸ਼ੈੱਡ ਬਣਾਉਣ ਤੱਕ, ਉਸ ਤੋਂ ਇਲਾਵਾ ਹਾਰਵੈਸਟਿੰਗ ਕਰਨ ਵਾਸਤੇ ਜੋ ਤੁਸੀਂ ਚਾਰਾ ਕੱਟਣਾ ਹੈ, ਚਾਰਾ ਕੱਟ ਕੇ ਉਸ ਤੋਂ ਬਾਅਦ ਵਿੱਚ ਮਿਲਕਿੰਗ ਕਰਨੀ ਹੈ, ਉਹਦੇ ਵਿੱਚ ਵੀ ਤੁਹਾਨੂੰ ਸਬਸਿਡੀ ਹੈ ਜੀ। ਅਤੇ ਉਹ ਉਸਦਾ ਜਿਹੜਾ ਚਾਰਾ ਉਹਨੂੰ ਸਟੋਰ ਕਰਕੇ ਰੱਖਣ ਵਾਸਤੇ, ਇੱਕ ਸਾਲ ਦੇ ਵਿੱਚ ਚਲਾਉਣ ਵਾਸਤੇ, ਅਤੇ ਜਿਹੜੀ ਸਾਈਲੇਜ ਬਣਾਉਣਾ ਹੈ ਉਹਦੇ ਵਿੱਚ ਵੀ ਤੁਹਾਨੂੰ ਸਬਸਿਡੀ ਮਿਲ ਰਹੀ ਹੈ। ਮਤਲਬ ਇੱਕ ਪ੍ਰੋਪਰ ਸਰਕਾਰ ਵੱਲੋਂ ਸੈਟਅਪ ਤਿਆਰ ਕਰ ਦਿੱਤਾ ਗਿਆ ਹੈ ਕਿ ਤੁਸੀਂ ਇੱਕ ਸਹਾਇਕ ਧੰਦੇ ਨੂੰ ਅਪਣਾਓ ਤਾਂ ਕਿ ਜਿਹੜੀ ਆਪਣੀ ਇਨਕਮ ਹੈ ਉਸ ਨੂੰ ਵਧਾ ਸਕੋ, ਦੁੱਗਣਾ ਤਿੱਗਣਾ, ਤੁਹਾਡੀ ਮਿਹਨਤ ਦੇ ਉੱਪਰ ਡਿਪੈਂਡ ਹੈ। ਸਰਕਾਰ ਤੁਹਾਡੇ ਨਾਲ ਖੜ੍ਹੀ ਹੈ। ਅਤੇ ਇਹ ਕਿਵੇਂ ਕਿਵੇਂ ਸਕੀਮ ਤੁਸੀਂ ਅਵੇਲ ਕਰ ਸਕਦੇ ਹੋ, ਕੌਣ ਕੌਣ ਅਵੇਲ ਕਰ ਸਕਦਾ ਹੈ, ਕੀ ਇਹਦੇ ਵਿੱਚ ਸਟਾਰਟਿੰਗ ਕਿਵੇਂ ਕਰਨੀ ਹੈ, ਕਿੱਥੇ ਜਾ ਕੇ ਮਿਲਣਾ ਹੈ, ਕੀ ਕੀ ਇਹਦੇ ਪ੍ਰੋਸੈਸ ਨੇ, ਉਹ ਅਸੀਂ ਵੀਡੀਓ ਜਲਦ ਲੈ ਕੇ ਆਵਾਂਗੇ। ਅਗਰ ਤੁਹਾਨੂੰ ਵੀਡੀਓ ਜਲਦੀ ਚਾਹੀਦੀ ਹੈ ਤਾਂ ਕਮੈਂਟ ਬਾਕਸ ਵਿੱਚ ਇਸ ਦੇ ਬਾਰੇ ਲਿਖੋ, ਠੀਕ ਹੈ ਜੀ, ਤਾਂ ਕਿ ਅਸੀਂ ਜ਼ਿਆਦਾ ਜਾਣਕਾਰੀ ਲੈ ਕੇ ਤੁਹਾਡੇ ਤੱਕ ਸਟੀਕ ਅਤੇ ਸਹੀ ਜਾਣਕਾਰੀ ਪਹੁੰਚਾ ਸਕੀਏ। ਬਾਕੀ ਰਹਿੰਦੀ ਗੱਲ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਨਵੇਂ ਹੋ, ਪਹਿਲੀ ਵਾਰੀ ਚੈਨਲ ਦੇ ਉੱਪਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਿਓ। ਅਸੀਂ ਇਸ ਚੈਨਲ ਦੇ ਉੱਪਰ ਖੇਤੀਬਾੜੀ ਸੰਬੰਧੀ, ਮੌਸਮ ਸੰਬੰਧੀ ਅਤੇ ਸਹਾਇਕ ਧੰਦੇ ਹੋ ਗਏ, ਉਹਨਾਂ ਸੰਬੰਧੀ ਜਾਂ ਫਿਰ ਹੋਰ ਇਨਫੋਰਮੇਸ਼ਨ ਜੋ ਵੀ ਖੇਤੀਬਾੜੀ ਜਾਂ ਕਿਸਾਨ ਵੀਰਾਂ ਦੇ ਲਈ ਲੋੜੀਂਦੀ ਹੁੰਦੀ ਹੈ, ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਦੇ ਨਾਲ, ਕਿਸਾਨਾਂ ਦੇ ਨਾਲ, ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਸਕੇ। ਅਗਰ ਕੋਈ ਅਜਿਹੀ ਸਕੀਮ ਬਾਰੇ ਸੋਚ ਰਿਹਾ ਹੈ, ਉਹਨੂੰ ਲੋੜ ਹੈ, ਤਾਂ ਉਹਨਾਂ ਤੱਕ ਅਗਰ ਪਹੁੰਚੇਗੀ ਤਾਂ ਉਸ ਦਾ ਵੀ ਫਾਇਦਾ ਹੋ ਸਕੇਗਾ। ਸਰਕਾਰ ਵੱਲੋਂ ਸਕੀਮਾਂ ਆ ਰਹੀਆਂ ਨੇ, ਥੱਲੇ ਯੂਟੀਲਾਈਜ਼ ਕਰਨ ਵਾਲੇ ਘੱਟ ਨੇ। ਅਗਰ ਵੀਡੀਓ ਉਹਨਾਂ ਤੱਕ ਪਹੁੰਚੇਗੀ ਤਾਂ ਵੀਡੀਓ ਦੀ ਸਰਕਾਰ ਦੇ ਵੱਲੋਂ ਸਕੀਮ ਦੀ ਯੂਟੀਲਾਈਜੇਸ਼ਨ ਹੋ ਸਕੇਗੀ। ਫਾਇਦਾ ਲਓਗੇ ਤੁਸੀਂ ਤਾਂ ਇਨਕਮ ਵਿੱਚ ਵਾਧਾ ਹੋਵੇਗਾ, ਸਾਡੇ ਪੰਜਾਬ ਦਾ ਪ੍ਰਫੁੱਲਤ ਹੋਣਗੇ ਕਿਸਾਨ। ਅਤੇ ਸਾਡੀ ਸਕੀਮ ਜੋ ਵੀ ਸਰਕਾਰ ਦੀ ਹੈ, ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ ਜੀ, ਅਤੇ ਅਸੀਂ ਆਪਣਾ ਕੰਮ ਕਰਦੇ ਰਵਾਂਗੇ। ਅਤੇ ਤੁਸੀਂ ਸਾਡਾ ਸਹਿਯੋਗ ਕਰ ਸਕਦੇ ਹੋ ਚੈਨਲ ਸਬਸਕ੍ਰਾਈਬ ਕਰਕੇ, ਵੀਡੀਓ ਲਾਈਕ ਕਰਕੇ, ਸ਼ੇਅਰ ਕਰਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਅਤੇ ਤੁਸੀਂ ਕੀ ਕਿੱਤਾ ਕਰਦੇ ਹੋ, ਉਹ ਲਿਖ ਕੇ ਸਾਨੂੰ ਹੌਸਲਾ ਅਫਜ਼ਾਈ ਕਰੋ ਜੀ। ਉਦੋਂ ਤੱਕ, ਜਦੋਂ ਅਸੀਂ ਨਵੀਂ ਵੀਡੀਓ ਲੈ ਕੇ ਆਉਂਦੇ, ਉਦੋਂ ਤੱਕ ਬਣੇ ਰਹੋ ਸਾਡੇ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।